ਪੰਜਾਬ ਦੇ ਵਿੱਚ ਆਪਾਂ ਦੇਖਿਆ ਸੀ ਕਿ ਮਾਨ ਸਰਕਾਰ ਪਹਿਲਾਂ ਬਹੁਤ ਐਕਟਿਵ ਹੋਈ ਸੀ, ਐਕਸ਼ਨ ਦੇ ਵਿੱਚ ਸੀ, ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਦੀਆਂ ਪਹਿਲਾਂ ਇਹਨਾਂ ਨੇ ਬਦਲੀਆਂ ਕੀਤੀਆਂ। ਹੁਣ ਫੇਰ ਕਾਫੀ ਸਾਰੇ ਪੁਲਿਸ ਮੁਲਾਜ਼ਮਾਂ ਦੀਆਂ ਬਦਲੀਆਂ ਕੀਤੀਆਂ ਨੇ, ਪਰ ਇਸ ਵਾਰੀ ਉੱਚ ਅਧਿਕਾਰੀਆਂ ਦੀਆਂ ਬਦਲੀਆਂ ਕੀਤੀਆਂ ਨੇ। ਇਹਦੇ ਵਿੱਚ ਕੀ ਬਦਲਣ ਵਾਲਾ ਕੀ ਹੈ ਜੀ ਇਹਨਾਂ ਬਦਲੀਆਂ ਤੋਂ?
ਵੇਖੋ, ਅੱਗੇ ਕੋਡ ਆਫ ਕੰਡਕਟ ਲੱਗਾ ਰਿਹਾ ਲੰਮੇ ਸਮੇਂ ਤੱਕ, ਤੇ ਜਦੋਂ ਕੋਡ ਆਫ ਕੰਡਕਟ ਜਿਹੜਾ ਹਟ ਗਿਆ ਤਾਂ ਉਦੋਂ ਆਪਦੇ ਹਿਸਾਬ ਕਿਤਾਬ ਦੇ ਨਾਲ ਬਦਲੀਆਂ ਕਰਨ ਦਾ ਜਿਹੜਾ ਮੀਟਰ ਆ ਉਹ ਇਹਨਾਂ ਦੇ ਹੱਥ ਆ ਗਿਆ ਕਿ ਹਾਂ ਭਾਈ ਕਿਹੜਾ ਬੰਦਾ ਕਿੱਥੇ ਸੁੱਟਣਾ।
ਜੀ। ਜੀ ਜੀ।
ਠੀਕ ਹੈ ਨਾ ਜੀ, ਇਹ ਵੀ ਮਸਲਾ ਤਾਕਤ ਦੇ ਨਾਲ ਜੁੜਦਾ ਹੈ। ਤਾਂ ਗੱਲ ਇਹ ਆ ਕਿ ਹੁਣ ਜਦੋਂ ਬਈ ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਕੋਈ ਘਰ ਵਾਲਾ ਘਰ ਨਹੀਂ, ਕਿਸੇ ਦਾ ਡਰ ਨਹੀਂ, ਤਾਂ ਹੁਣ ਚੋਣ ਕਮਿਸ਼ਨ ਦਾ ਕੋਈ ਇੱਥੇ ਡੰਗ ਨਹੀਂ ਹੈਗਾ, ਤਾਂ ਆਪਣੇ ਪੱਧਰ ਤੇ ਤਬਾਦਲੇ ਜਿਹੜੇ ਉਹ ਕੀਤੇ ਜਾ ਸਕਦੇ ਆ।
ਡਰ ਨਹੀਂ, ਬਿਲਕੁਲ। ਜੀ।
ਜਿਹੜੇ ਤਬਾਦਲੇ ਹੁੰਦੇ ਆ ਇਸ ਪੋਲਿਟਿਕਸ ਦੇ ਸਿਸਟਮ ਦੇ ਵਿੱਚ, ਪੋਲੀਟੀਕਲ ਸਿਸਟਮ ਦੇ ਵਿੱਚ ਤਬਾਦਲੇ ਕਹਿ ਲਓ ਕਿ ਸਿਆਸਤ ਦੇ ਨਾਲ ਹੀ ਜੁੜੇ ਹੁੰਦੇ ਆ।
ਜੀ ਬਿਲਕੁਲ।
ਮਤਲਬ ਕਿ ਜੇ ਤੁਸੀਂ ਲੰਮੀ ਚੌੜੀ ਇਸ ਸੂਚੀ ਨੂੰ ਚੰਗੀ ਤਰ੍ਹਾਂ ਨਿਗਾਹ ਮਾਰ ਕੇ ਦੇਖੋਗੇ ਤੇ ਇਹਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਵੀ ਆ, ਜਿਹਦੇ SSP ਬਦਲ ਦਿੱਤੇ ਗਏ ਆ।
ਜੀ।
ਹੁਣ ਤੁਸੀਂ ਵੇਖੋ ਕਿ ਕਮਾਲ ਦੀ ਗੱਲ ਹੈ ਨਾ, ਮੈਂ ਸਵੇਰੇ ਮੈਨੂੰ ਕਿਸੇ ਇੱਕ ਸੱਜਣ ਨੇ ਇਹ ਦੱਸ ਦਿੱਤਾ ਕਿ ਤੁਹਾਡਾ SSP ਬਦਲਣ ਜਾ ਰਿਹਾ ਤੇ ਫਲਾਣਾ ਆ ਰਿਹਾ।
ਹੂੰ।
ਚਲੋ ਫਲਾਣਾ ਤਾਂ ਨਹੀਂ, ਪਰ ਉਹਦੀ ਜਗ੍ਹਾ ਤੇ ਨੇੜਲਾ ਤੇੜਲਾ ਆ ਗਿਆ।
ਹੂੰ।
ਮਤਲਬ ਕਿ ਐਸੀਆਂ ਗੱਲਾਂ ਹੁੰਦੀਆਂ ਨੇ ਕਿ ਜਿਹੜੀਆਂ ਲੋਕਾਂ ਤੱਕ ਪਹਿਲਾਂ ਪਹੁੰਚੀਆਂ ਹੁੰਦੀਆਂ ਨੇ।
ਜੀ ਜੀ।
ਹੁਣ ਮੁਕਤਸਰ ਸਾਹਿਬ ਦੇ ਵਿੱਚ ਹੀ ਆ ਗਿੱਦੜਬਾਹਾ, ਤੇ ਗਿੱਦੜਬਾਹਾ ਦੇ ਵਿੱਚ ਕੀ ਆ, ਜੁੜ ਗਈਆਂ ਨਾ ਰਾਜਨੀਤਿਕ ਤੰਦਾਂ।
ਬਿਲਕੁਲ ਬਿਲਕੁਲ ਬਿਲਕੁਲ।
ਆਹੀ ਚੀਜ਼ ਹੁੰਦੀ ਆ ਰਾਜਨੀਤੀ ਨੂੰ ਥੋੜਾ ਕਹਿ ਲਓ ਕਿ ਡੀਕੋਡ ਕਰਨ ਦਾ ਯਤਨ ਕਰੀਏ ਤੇ ਸਮਝ ਪੈ ਜਾਂਦੀ ਹੁੰਦੀ ਆ।
ਜੀ।
ਕੋਈ ਇਹ ਤੇ ਰਾਕਟ ਸਾਇੰਸ ਹੈ ਨਹੀਂ ਗੀ,
ਪਰ ਆਮ ਬੰਦੇ ਨੂੰ ਹੌਲੀ ਹੌਲੀ ਸਮਝ ਆਉਂਦੀ ਹੈ ਜੀ ਇਹਨਾਂ ਚੀਜ਼ਾਂ ਦੀ।
ਕੋਈ ਗੱਲ ਨਹੀਂ ਹੈ ਜੀ। ਜੇ ਮਤਲਬ ਕਿ ਅਸੀਂ ਕੋਈ ਸਹਿਯੋਗ ਕਰ ਸਕਦੇ ਹਾਂ ਤਾਂ ਸਾਡੀ ਖੁਸ਼ਕਿਸਮਤੀ ਹੈ।
ਜੀ ਬਿਲਕੁਲ। ਮੈਂ ਤਾਂ ਸ਼ੁਰੂ 'ਚ ਹੀ ਕਿਹਾ ਸੀ ਕਿ ਤੁਹਾਡਾ ਸਹਿਯੋਗ ਲੈਣਾ, ਤੁਹਾਡੀਆਂ ਖੋਜਾਂ ਤੋਂ ਹੀ ਸਾਨੂੰ ਸਮਝ ਆਉਂਦੀ ਹੈ ਇਹ ਚੀਜ਼ਾਂ ਦੀ।
ਨਹੀਂ, ਖੋਜਾਂ ਦਾ ਨਹੀਂ ਹੈ ਜੀ, ਆਪਾਂ ਕੋਈ ਏਡੇ ਖੋਜਾਰਥੀ ਨਹੀਂ ਹੈਗੇ, ਪਰ ਗੱਲ ਇਹ ਆ ਕਿ ਤਜਰਬਾ ਜਿਹੜਾ ਤੁਹਾਨੂੰ ਦੱਸ ਦਿੰਦਾ, ਤੁਹਾਡਾ ਨੈਟਵਰਕ ਤੁਹਾਨੂੰ ਕੁਝ ਦੇ ਦਿੰਦਾ ਸੰਕੇਤ ਕਿ ਕਿਸ ਤਰ੍ਹਾਂ ਅੱਗੇ ਹੋ ਸਕਦਾ। ਤਾਂ ਕਹਿਣ ਦਾ ਮਤਲਬ ਹੈ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਾਫ਼ ਹੈ, ਸਪਸ਼ਟ ਹੈ ਕਿ ਗਿੱਦੜਬਾਹਾ ਚੋਣ ਦੇ ਮੱਦੇਨਜ਼ਰ ਇੱਕ ਵਾਰੀ ਅਮਲਾ ਫੈਲਾ ਜਿਹੜਾ ਉਹ ਇਧਰੋਂ ਉਧਰੋਂ ਹੋਏਗਾ, ਇਹ ਸਪਸ਼ਟ ਹੈ।
ਜੀ ਜੀ ਜੀ।
ਤਾਂ ਆਪਾਂ ਹੁਣ ਦੇਖ ਰਹੇ ਹਾਂ ਕਿ ਜਿੱਦਾਂ ਕਈ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਜਿਹੜੇ ਬਦਲ ਦਿੱਤੇ ਗਏ।
ਜੀ ਜੀ।
ਹੋਣਾ ਕੀ ਹੈ ਅਖੀਰ ਦੇ ਵਿੱਚ ਇਹ ਜਿਹੜਾ ਇਲੈਕਸ਼ਨ ਹੈ, ਕਿਉਂਕਿ ਇਹ ਲੋਕਲਾਈਜ਼ ਇਲੈਕਸ਼ਨ ਹੋਣਾ ਹੈ, ਜਿਹੜੇ ਹੁਣ ਇਲੈਕਸ਼ਨ ਹੋਣਗੇ ਨਾ, ਜਿਵੇਂ ਜਲੰਧਰ ਵਾਲਾ ਸੀ, ਤੁਹਾਨੂੰ ਪਤਾ ਨਾ, ਉਹ ਦਲ ਬਦਲੀ ਜਾਂ ਇਹਨਾਂ ਚੀਜ਼ਾਂ ਤੇ ਆ ਕੇ ਘੁੰਮ ਗਿਆ, ਉੱਥੇ ਕੋਈ ਸੈਂਟਰਲਾਈਜ਼ਡ ਮੁੱਦਾ ਨਹੀਂ ਸੀਗਾ।
ਜੀ ਜੀ। ਹੂੰ। ਘੁੰਮ ਗਿਆ, ਨਹੀਂ ਸੀਗਾ, ਬਿਲਕੁਲ।
ਇੱਥੇ ਜਿਹੜਾ ਸਭ ਤੋਂ ਵੱਡਾ ਮੁੱਦਾ ਬਣੇਗਾ ਉਹ ਬਣੇਗਾ ਕਿ ਬਈ ਕਿਹੜਾ ਬੰਦਾ ਨਸ਼ਾ ਰੋਕਣ ਵਾਸਤੇ ਹੁਣ ਤੱਕ ਯਤਨ ਕਰਦਾ ਰਿਹਾ, ਕਿਹੜੇ ਬੰਦੇ ਨੂੰ ਸਫਲਤਾ ਮਿਲੀ ਹੈ, ਕਿਹੜੇ ਨੂੰ ਅਸਫਲਤਾ ਮਿਲੀ ਹੈ।
ਜੀ।
ਮਤਲਬ ਕਿ ਗਿੱਦੜਬਾਹਾ ਖਾਸ ਤੌਰ ਤੇ ਜੇ ਤੁਸੀਂ ਵੇਖੋਗੇ ਤੇ ਇਹ ਚੋਣ ਵੀ ਤੇ ਇਸ ਤੋਂ ਇਲਾਵਾ ਜੋ ਨਾਲ ਲੱਗਵੀਆਂ ਚੋਣਾਂ ਆਉਣਗੀਆਂ, ਇਹਨਾਂ ਦੇ ਵਿੱਚ ਇਹ ਮੁੱਦੇ ਭਾਰੂ ਰਹਿਣਗੇ।
ਰਹਿਣਗੇ, ਬਿਲਕੁਲ।
ਤੇ ਹੁਣ ਜੇ ਨਸ਼ੇ ਦੇ ਮੁੱਦੇ ਤੇ ਜੇ ਕੁਝ ਪਹਿਲਾਂ ਕਰਕੇ ਵਿਖਾਉਣਾ ਆ, ਕੋਈ ਐਕਸ਼ਨ ਲੈਣੇ ਆ, ਜਾਂ ਹੁਣ ਇਹਨਾਂ ਮਹੀਨੇ 2 ਮਹੀਨਿਆਂ ਦੇ ਦੌਰਾਨ ਤੁਸੀਂ ਕੋਈ ਢਾਂਚਾਗਤ ਤਬਦੀਲੀ ਲਿਆਉਣੀ ਹੈ, ਨੀਤੀਗਤ ਤਬਦੀਲੀ ਲਿਆਉਣੀ ਹੈ, ਤਾਂ ਉਹਦੇ 'ਚ ਸਭ ਤੋਂ ਵੱਡਾ ਜ਼ਿੰਮਾ ਕਿਹਦਾ ਹੁੰਦਾ?
ਜੀ।
ਲਾਅ ਐਂਡ ਆਰਡਰ ਦੇ ਨਾਲ ਜੁੜਿਆ ਉਹ ਹੁੰਦਾ SSP ਦਾ, ਜ਼ਿਲ੍ਹਾ ਪੁਲਿਸ ਮੁਖੀ ਦਾ।
ਬਿਲਕੁਲ। ਜੀ।
ਇਸ ਕਰਕੇ ਬਦਲੀਆਂ ਦੇ ਵਿੱਚ ਇਹ ਹਮੇਸ਼ਾ ਵੇਖਿਆ ਜਾਂਦਾ ਹੈ ਕਿ ਫਲਾਣਾ ਬੰਦਾ ਜਿਹੜਾ ਉਹਦੀ ਭਾਵੇਂ ਕਾਬਲੀਅਤ ਹੋਵੇ, ਚਾਹੇ ਸਰਕਾਰ ਦੇ ਨਾਲ ਨੇੜਤਾ ਕਹਿ ਲਓ, ਕਿ ਉਹ ਹਮੇਸ਼ਾ ਵੇਖੀ ਜਾਂਦੀ ਹੈ, ਕਾਬਲੀਅਤ ਵੀ ਵੇਖੀ ਜਾਂਦੀ ਹੈ।
ਜੀ,
ਐਸੀ ਗੱਲ ਨਹੀਂ ਹੈ ਕਿ ਫਲਾਣੇ ਥਾਂ ਤੇ ਇਸ ਅਫਸਰ ਨੂੰ ਘਲਾਈਏ ਤੇ ਇਹ ਕੁਝ ਨਾ ਕੁਝ ਬਾਈ ਚੰਗਾ ਰਿਜ਼ਲਟ ਦੇ ਸਕਦਾ।
ਜੀ ਜੀ।
ਸੋ ਇਸ ਕਰਕੇ ਤਬਾਦਲੇ ਰੂਟੀਨ 'ਚ ਵੀ ਹੁੰਦੇ ਆ, ਰੂਟੀਨ ਦੀ ਜਿਹੜੀ ਇਹਨਾਂ ਦੀ ਪ੍ਰਣਾਲੀ ਉਹਦੇ ਤਹਿਤ ਵੀ ਹੁੰਦੇ ਆ, ਪਰ ਰਾਜਨੀਤਿਕ ਪ੍ਰਬੰਧਾਂ ਦੇ ਵਿੱਚ ਪ੍ਰਸ਼ਾਸਕੀ ਕੁਸ਼ਲਤਾ ਵਧਾਉਣ ਵਾਸਤੇ, ਸਰਗਰਮੀ ਵਧਾਉਣ ਵਾਸਤੇ ਵੀ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਸਮੇਂ ਦਰ ਸਮੇਂ ਤੇ ਕੀਤੇ ਜਾਂਦੇ ਆ।
ਜੀ, ਉਹਦੇ ਤੇ ਹੁੰਦੇ ਰਹਿੰਦੇ ਜੀ।
ਜੀ ਜੀ
ਜੀ। ਇਸ ਤਰ੍ਹਾਂ ਪਾਲੀਆ ਜੀ ਕਹਿ ਰਹੇ ਨੇ ਕਿ 8 SSPs ਦੇ ਤਬਾਦਲੇ ਹੋਏ ਆ। ਮੇਰੇ ਸੁਣਨ 'ਚ ਇਹ ਆਇਆ ਸੀਗਾ ਕਿ 24 ਤੇ 4 28 ਟੋਟਲ, ਜਿਹਦੇ ਵਿੱਚ IPS ਹੈ, PPS ਵੀ ਹੈ, 28 ਜਾਣਿਆਂ ਦੇ ਇਹਨਾਂ ਨੇ ਤਬਾਦਲੇ ਕਰਨ ਬਾਰੇ ਜਿਹੜੀ ਹੈ ਜਾਰੀ ਕੀਤਾ ਹੈ।
ਜੀ ਜੀ।
ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਪੰਜਾਬ 'ਚ ਕਾਰਪੋਰੇਸ਼ਨ ਚੋਣਾਂ ਜਨਵਰੀ 'ਚ ਕਰ ਦਿੱਤੀਆਂ ਨੇ।